ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਸਿੰਘ ਸਾਹਿਬ ਦੇ ਸ੍ਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਆਦੇਸ਼ਾਂ ਅਨੁਸਾਰ ਅੱਜ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਮੂਲ ਮੰਤਰ ਅਤੇ ਗੁਰਮੰਤਰ ਦਾ ਜਾਪ ਕਰਨ ਉਪਰੰਤ ਖਾਲਸਾਈ ਨਿਸ਼ਾਨ ਤੇਜਾ ਸਿੰਘ ਸਮੁੰਦਰੀ ਸਾਹਿਬ ਹਾਲ ਤੇ ਝੁਲਾਇਆ ਆ, ਕਿਉਂਕਿ ਸਿੰਘ ਸਾਹਿਬ ਜੀ ਦਾ ਆਦੇਸ਼ ਸੀ ਕਿ ਹਰ ਸਿੱਖ ਆਪੋ ਆਪਣੇ ਘਰਾਂ ਤੇ ਜਿਹੜਾ ਉਹ ਕੇਸਰੀ ਨਿਸ਼ਾਨ ਝੁਲਾਵੇ। ਉਹਨਾਂ ਆਦੇਸ਼ਾਂ ਦੀ ਪਾਲਣਾ ਕਰਦਿਆਂ ਅੱਜ ਜਿਹੜਾ ਖਾਲਸਾਈ ਨਿਸ਼ਾਨ ਝੁਲਾਇਆ ਗਿਆ। ਅੱਜ ਖਾਲਸੇ ਦਾ ਸਾਜਨਾ ਦਿਵਸ ਵੀ ਆ, ਜਿਹੜਾ ਪੰਜਾਬ, ਹਿੰਦੁਸਤਾਨ ਅਤੇ ਵਰਲਡ ਵਿੱਚ ਵੱਡੀ ਪੱਧਰ ਤੇ ਮਨਾਇਆ ਜਾਂਦਾ। ਇਹ ਜਥਾ ਇੱਥੋਂ ਇੱਕ ਵਿਸ਼ੇਸ਼ ਜਥਾ ਜਿਹੜਾ ਉਹ ਪਾਕਿਸਤਾਨ ਵੀ ਗਿਆ ਇਹ ਖਾਲਸਾ ਸਾਜਨਾ ਦਿਵਸ ਮਨਾਉਣ ਲਈ। ਮੈਂ ਸਮੁੱਚੇ ਹੀ ਖਾਲਸਾ ਪੰਥ ਨੂੰ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ, ਸਾਡੀ ਸਮੁੱਚੀ ਟੀਮ ਵੱਲੋਂ ਵਧਾਈ ਦਿੰਦਾ, ਕਿਉਂਕਿ ਅੱਜ ਦੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਸਾਜਿਆ ਸੀ ਅਤੇ ਨਵਾਂ ਦਿੱਤਾ ਸੀ, ਲਿਬਾਸ ਦਿੱਤਾ ਸੀ, ਕੇਸ, ਕੰਘਾ, ਕਿਰਪਾਨ, ਕਛਹਿਰਾ ਤੇ ਕੜਾ, ਤਾਂ ਕਿ ਸਿੱਖ ਕਿਤੇ ਵੀ ਹੋਵੇ ਵਰਲਡ 'ਚ ਉਹ ਲੱਖਾਂ ਦੀ ਤਾਦਾਦ 'ਚ ਵੀ ਇਕੱਲਾ ਸਿੱਖ ਪਛਾਣਿਆ ਜਾ ਸਕਦਾ ਸੀ। ਤੇ ਸਿੱਖ ਨੂੰ ਨਵੀਂ ਪਹਿਚਾਣ ਦੇ ਕੇ ਗੁਰੂ ਮਹਾਰਾਜ ਨੇ ਜਿਹੜਾ ਗਿੱਦੜਾਂ ਤੋਂ ਸ਼ੇਰ ਬਣਾਤਾ, ਨਾਲ ਸਿੰਘ ਦੇ ਨਾਲ ਜਿਹੜਾ ਸਿੰਘ ਸੀਗਾ ਉਹਦੇ ਨਾਲ ਸਿੰਘ ਲਾਤਾ, ਜਿਹੜਾ ਬੀਬੀਆਂ ਸੀ ਉਹਦੇ ਨਾਲ ਕੌਰ ਲਾਤਾ, ਤੇ ਜਿਹੜਾ ਆਪਣਾ ਜੈਂਟ ਸੀ ਜਾਂ ਆਪਣੇ ਸਿੰਘ ਸੀਗੇ, ਬੰਦੇ ਸੀਗੇ, ਉਹਨਾਂ ਦੇ ਨਾਲ ਸਿੰਘ ਲਾਤਾ। ਅੱਜ ਕੌਮ ਜਿਹੜਾ ਆਪਣਾ ਜਿਹੜਾ ਖਾਲਸਾ ਸਾਜਨਾ ਦਿਵਸ ਮਨਾ ਰਹੀ ਆ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਦਿਸ਼ਾ ਨਿਰਦੇਸ਼ ਸੀ ਉਹਦੇ ਪਾਲਣਾ ਕਰਦਿਆਂ ਖਾਲਸਾਈ ਨਿਸ਼ਾਨ ਵੀ ਝੁਲਾਏ ਗਏ ਨੇ ਤੇ ਲੋਕਾਂ ਤੱਕ ਵੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਜਿੰਨਾ ਵੀ ਵੱਧ ਤੋਂ ਵੱਧ ਸੰਗਤਾਂ ਵਿੱਚ ਜਿਹੜੇ ਖਾਲਸਾਈ ਨਿਸ਼ਾਨ ਪਹੁੰਚਾ ਸਕਦੇ ਸੀ, ਕਿਉਂਕਿ ਟਾਈਮ ਬਹੁਤ ਘੱਟ ਸੀ, ਇੱਕੋ ਦਿਨ ਵਿੱਚ ਮਿਲਿਆ ਸੀਗਾ, ਪਰ ਫਿਰ ਵੀ ਕੋਸ਼ਿਸ਼ ਕੀਤੀ। ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ, ਸੰਗਤ ਨੂੰ ਇਨ ਬਿਨ ਮੰਨ ਕੇ ਹੋਏ ਮੰਨਦੇ ਹੋਏ ਆਪੋ ਆਪਣੇ ਘਰਾਂ ਤੇ ਖਾਲਸਾਈ ਨਿਸ਼ਾਨ ਜਿਹੜੀ ਉਹ ਝੁਲਾਊਗੀ।
ਸਮਾਗਮ ਕੀ ਕੀ ਉਲੀਕੇ ਗਏ ਜੀ ਸਾਰੇ?
ਅੱਜ ਜਿਸ ਤਰ੍ਹਾਂ ਕਿ ਖਾਲਸਾ ਸਾਜਨਾ ਦਿਵਸ ਸੰਬੰਧ ਵਿੱਚ ਜੋ ਮਾਨਯੋਗ ਸਿੰਘ ਸਾਹਿਬ ਵੱਲੋਂ ਆਦੇਸ਼ ਸੀਗਾ, ਉਹ ਮੂਲ ਮੰਤਰ ਤੇ ਗੁਰਮੰਤਰ ਦਾ ਜਾਪ ਕਰਕੇ ਅਤੇ ਖਾਲਸਾ ਪੰਥ ਦੀ ਜਿਹੜੀ ਸਾਜਨਾ ਦੀ ਉਹ ਵਧਾਈ ਦਿੱਤੀ ਗਈ ਹੈ ਅਤੇ ਖਾਲਸਾਈ ਨਿਸ਼ਾਨ ਝੁਲਾਇਆ ਗਿਆ।
Subscribe to One India channel and never miss an update.